ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਆ ਗਏ ਸੀ ਘਰ ਤੇ ਆਪਾਂ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ। ਤੇ ਗਾਇਜ਼, ਅੱਜ ਬਣਾਣੀ ਅਸੀਂ ਗੁੱਗਾ ਨੌਮੀ ਦੇ ਸਾਡੇ ਮੱਥਾ ਟਿਕੇਗਾ, ਠੀਕ ਹੈ ਜੀ। ਉਹ ਸਾਡੀਆਂ ਸੇਵੀਆਂ ਬਣਾਉਣੀਆਂ ਸੀ ਤੇ ਸੇਵੀਆਂ ਬਣਾਵਾਂਗੀ ਤੇ ਤੁਹਾਡੇ ਨਾਲ ਮੈਂ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਾਂਗੀ। ਬਾਕੀ ਬਹੁਤ ਸਾਰਾ ਪਿਆਰ ਦੇਣ ਲਈ, ਮੈਨੂੰ ਇੰਨਾ ਸਪੋਰਟ ਕਰਨ ਲਈ ਤੁਹਾਡਾ ਦਿਲੋਂ ਸ਼ੁਕਰੀਆ। ਤੇ ਇੱਧਰ ਬਣਾਉਣ ਲੱਗੀ ਸੀ ਮੈਂ ਨਾਸ਼ਤਾ, ਮੈਂ ਕਿਹਾ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਆ। ਤੇ ਅਸੀਂ ਬਹੁਤ ਸਾਰੀਆਂ ਭੈਣਾਂ ਬਣਾਉਂਦੀਆਂ ਵੀ ਗੁੱਗਾ ਪਾਉਂਦੇ ਆ, ਹਨਾ ਕਈ, ਹਰ ਕਿਸੇ ਦਾ ਆਪਣਾ ਆਪਣਾ ਤਰੀਕਾ ਹੁੰਦਾ। ਸਾਡੇ ਸੇਵੀਆਂ ਦਾ ਗੁੱਗਾ ਪਾਉਂਦੇ ਆ ਅਸੀਂ, ਤੇ ਮੈਂ ਕਿਹਾ ਚਲੋ ਸੇਵੀਆਂ ਬਣਾਵਾਂਗੇ ਅੱਜ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਅਸੀਂ ਹੱਥਾਂ ਨਾਲ ਬਣਾਉਂਦੇ ਹੁੰਦੇ ਆ ਜੀ ਸੇਵੀਆਂ ਘਰ ਦੇ ਆਟੇ ਦੀਆਂ। ਸਾਡੀਆਂ ਪਹਿਲੀਆਂ ਸੇਵੀਆਂ ਗੁੱਗੇ ਤੇ ਚੜ੍ਹਦੀਆਂ, ਮਤਲਬ ਰਿਵਾਜ ਹੈ ਸਾਡੇ ਵੱਡੇ ਬਜ਼ੁਰਗਾਂ ਦੀਆਂ, ਜਿੱਦਾਂ ਕਰਦੇ ਆ ਉੱਦਾਂ ਅਸੀਂ ਵੀ ਕਰਦੇ ਆ। ਅੱਗੋਂ ਅੱਗੋਂ ਸਾਡੀਆਂ ਆਉਣ ਵਾਲੀਆਂ ਨੂੰਹਾਂ ਵੀ ਕਰਨਗੀਆਂ ਜੀ। ਤੇ ਬਾਕੀ ਤਦ ਤੱਕ ਬਣੇ ਰਹੋ। ਮੈਂ ਕਿਹਾ ਚਲੋ ਨਾਸ਼ਤਾ ਬਣਾ ਲਾਂ, ਫਿਰ ਮੈਂ ਸੇਵੀਆਂ ਬਣਾਉਂਗੀ। ਜਿੱਦਾਂ ਬਣਾਉਂਦੀ ਹੁੰਦੀ ਆ ਸੇਵੀਆਂ ਆਟਾ, ਉਸੇ ਤਰ੍ਹਾਂ ਹੀ ਤੁਹਾਨੂੰ ਦਿਖਾਉਂਗੀ ਮੈਂ। ਠੀਕ ਹੈ ਜੀ, ਬਣੇ ਰਹੋ ਤਦ ਤੱਕ। ਤੇ ਲਓ ਜੀ, ਇਹ ਅਸੀਂ ਆਟਾ ਪਸਵਾਇਆ। ਦੇਖੋ, ਸਭ ਤੋਂ ਪਹਿਲਾਂ ਸੁੱਚਾ ਆਟਾ ਆਪਾਂ ਇਹਨਾਂ ਦੇ ਬਾਬਾ ਜੀ ਦਾ ਕੱਢ ਲਾਂਗੇ। ਇਹਨੂੰ ਆਪਾਂ ਇਦਾਂ ਨਾ ਛਾਣ ਲੈਂਦੇ ਆ। ਆ ਦੇਖੋ, ਇਦਾਂ ਛਾਣ ਲੈਣਾ ਆਪਾਂ, ਇਹਦਾ ਮੈਦਾ ਕੱਢ ਲੈਣਾ। ਜਿਹੜੀਆਂ ਆਪਾਂ ਸੇਵੀਆਂ ਬਣਾਉਣੀਆਂ ਹੁੰਦੀਆਂ ਨਾ, ਆਪਾਂ ਵੈਸੇ ਵੀ ਇਹਦਾ, ਚਲੋ ਮੈਂ ਬਾਬਾ ਜੀ ਦੀਆਂ ਬਣਾ ਰਹੀ ਹਾਂ, ਜੇ ਆਪਾਂ ਘਰ ਦੀਆਂ ਵੀ ਬਣਾਉਣੀਆਂ ਤੇ ਇਦਾਂ ਮੈਦਾ ਕੱਢ ਲਿਆ ਕਰੋ। ਕੋਈ ਚੁੰਨੀ ਲੈ ਕੇ ਨਾ, ਜੇਕਰ ਤੁਹਾਡੇ ਕੋਲ ਬੰਬਰ ਦੀ, ਉਹਦੇ ਤੇ ਵੀ ਬਹੁਤ ਵਧੀਆ ਨਿਕਲ ਜਾਂਦਾ। ਤੇ ਚੁੰਨੀ ਬਰੀਕ ਦੇ ਵਿੱਚ ਐਨ ਨਿਕਲ ਜਾਏਗਾ। ਤੇ ਇਹਦਾ ਜਿਹੜਾ ਛਾਨਸ ਹੈ, ਉਹ ਆਪਾਂ ਜਿਸ ਤਰ੍ਹਾਂ ਮਰਜ਼ੀ ਯੂਜ਼ 'ਚ ਲਿਆ ਸਕਦੇ ਹਾਂ, ਚਾਹੇ ਉਹਦਾ ਪ੍ਰਸ਼ਾਦ ਬਣਾ ਲਓ, ਠੀਕ ਹੈ ਜੀ, ਚਾਹੇ ਤੁਸੀਂ ਇੱਦਾਂ ਹੀ ਰੱਖ ਲਓ। ਤੇ ਗਾਇਜ਼, ਇੱਧਰ ਆਪਾਂ ਆਟਾ ਛਾਣ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ, ਮੈਂ ਆਟਾ ਗੁੰਨੂੰਗੀ। ਤੇ ਆਹ ਦੇਖੋ ਜੀ, ਇਦਾਂ ਦਾ ਛਾਨਸ ਜਿਹਾ ਨਿਕਲ ਜਾਏਗਾ, ਠੀਕ ਹੈ। ਇਦਾਂ ਦੇ ਛਾਨਸ ਨੂੰ ਆਪਾਂ ਨਾ
ਇਹਨਾਂ ਤੋਂ ਮਸ਼ੀਨ ਤੇ ਵੱਟੀ?
ਹਾਂ, ਇਹਨਾਂ ਨੇ ਮਸ਼ੀਨ ਨਾਲ ਵੱਟੀਆਂ, ਮੈਨੂੰ ਪਤਾ। ਮੈਂ ਤੇ ਹਰ ਸਾਲ ਹੱਥ ਨਾਲ ਹੀ ਵੱਟਦੀ, ਪਰ ਮਸ਼ੀਨ ਨਾਲ ਵੀ ਵੱਟ ਲਓ। ਨਹੀਂ, ਮਸ਼ੀਨ ਨਾਲ ਵੀ ਵੱਟ ਲਓ, ਚਾਹੇ ਆਪਣੀ ਮਰਜ਼ੀ ਹੈ। ਮਸ਼ੀਨ ਨਾਲ ਹੀ ਵੱਟ ਲਾਂਗੇ ਅਸੀਂ, ਘਰ ਜੋਗੀਆਂ ਥੋੜੀਆਂ ਜਿਹੀਆਂ ਮਸ਼ੀਨ ਨਾਲ ਵੱਟ ਲਾਂਗੇ। ਤੇ ਲਓ ਜੀ, ਏਦਾਂ ਕੱਢ ਲਾਂਗੇ। ਨਹੀਂ, ਪਤਲੀ ਬਰੀਕ ਹੋਣੀਆਂ ਚਾਹੀਦੀਆਂ, ਵਧੀਆ ਹੁੰਦੀ। ਬਸ ਠੀਕ ਹੈ, ਫਿਰ ਵੱਟ ਲਾਂਗੇ ਆਪਾਂ ਵੀ ਮਸ਼ੀਨ ਨਾਲ। ਇਹ ਥੋੜੀਆਂ ਜਿਹੀਆਂ ਹੱਥ ਨਾਲ ਵੱਟ ਲਈਏ ਨਾ ਬਾਬਾ ਜੀ ਦੇ ਮੱਥਾ ਟੇਕ।
पापे की बनाई छलनी उसकी, जिसमें सेवियां निकला। मेरे में इतना कारीगर था।
ਔਰ ਮੇਰੇ ਕੋਲ ਹੈਗੀ ਏ। ਜਿੰਦੀ ਮੇਰੀ ਵਧੀਆ ਨਹੀਂ ਹੈਗੀਆਂ ਉਹਦੀਆਂ।
क्यों, मोटियां?
ਹਾਂ, ਵਧੀਆ ਨਹੀਂ ਨਿਕਲਦੀ ਉਹਦੇ ਚ।
छलनी तो हमारे वाली भी है।
ਚੱਲ ਏਦਾਂ ਕਰਕੇ ਦੇਖ, ਮੈਂ ਦੇਖਾਂਗੀ ਨਾ ਫਿੱਟ ਹੁੰਦੀ ਕਿ ਨਹੀਂ ਉਹਦੇ ਚ।
सेवियां देख लिए पहले।
ਪਹਿਲਾਂ ਸੇਵੀਆਂ ਦੇਖ, ਮੱਥਾ ਟੇਕ ਲਈਏ ਨਾ ਹੁਣ, ਫੇਰ ਦੇਖਦੇ ਹਾਂ।
फिर क्या देखना, फिर कौन देखेगा?
ਨਹੀਂ, ਮੈਂ ਬਣਾਣੀ ਆ ਘਰ ਵਾਸਤੇ, ਹੁਣ ਇੰਨੀਆਂ ਥੋੜਾ।
हाँ, फिर कौन बनाएगा?
ਨਹੀਂ, ਬਣਾ ਲੂੰਗੀ ਮੈਂ। ਆਹ ਦੇਖੋ ਜੀ, ਆਹ ਦੇਖੋ, ਬਿਲਕੁਲ ਮੈਦਾ ਨਿਕਲ ਗਿਆ। ਹੁਣ ਆਪਾਂ ਇਹਦੇ ਵਿੱਚੋਂ ਜਿੰਨੀਆਂ ਸੇਵੀਆਂ ਵੱਟਣੀਆਂ, ਓਨਾ ਗੁੰਨ ਲਾਂਗੇ।
ਲਓ ਜੀ, ਇਹ 'ਚੋਂ ਕੱਢ ਲਈਏ ਕਿਉਂਕਿ ਸਾਰਾ ਸਾਡੇ ਕੋਲ ਵੱਟਿਆ ਨਹੀਂ ਜਾਣਾ ਇੱਕਦਮ। ਹੱਥ ਨਾਲ ਵੱਟਣਾ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ। ਵਾਹਿਗੁਰੂ, ਸਤਨਾਮ ਵਾਹਿਗੁਰੂ। ਤੇ ਲੋ ਜੀ, ਇਹਨੂੰ ਆਪਾਂ ਰੱਖਣਾ ਸਖਤ ਜਿਹਾ, ਠੀਕ ਹੈ, ਤਾਂ ਕਿ ਸੇਵੀਆਂ ਵਧੀਆ ਤਰੀਕੇ ਨਾਲ ਵੱਟਣੀਆਂ। ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਘਿਓ ਦਾ ਹੱਥ ਲਾ ਕੇ ਨਾ, ਹਲਕਾ ਜਿਹਾ, ਬਸ ਫਿਰ ਇਹਨੂੰ ਆਪਾਂ ਜਿਵੇਂ ਬੰਦ ਡੱਬੀ ਦੇ ਵਿੱਚ ਪਾ ਲਾਂਗੇ। ਥੋੜ੍ਹੀ ਦੇਰ ਬਾਅਦ ਆਪਾਂ ਫਿਰ ਇਹਨੂੰ ਸੇਵੀਆਂ ਵੱਟ ਲਾਂਗੇ ਆਪਾਂ ਇਹਦੀਆਂ। ਤੇ ਲਓ ਜੀ, ਆਟਾ ਗੁੱਝ ਗਿਆ, ਹੁਣ ਢੱਕ ਦਾਂਗੇ ਇਹਨੂੰ। ਤੇ ਲਓ ਗਾਇਜ਼, ਆਹ ਦੇਖੋ, ਆਪਾਂ ਸੇਵੀਆਂ ਇੱਦਾਂ ਵੱਟਦੇ ਪਏ ਆ ਹੱਥਾਂ ਦੇ ਨਾਲ। ਮੈਨੂੰ ਬੱਤੀ ਬਣਾ ਕੇ ਦੇ ਨਹੀਂ ਵੱਟਣਾ ਦੇ ਤਾਂ ਬੱਤੀ ਬਣਾ ਕੇ ਵੱਟਦੀ ਹੈ, ਪਰ ਮੈਂ ਇੱਦਾਂ ਹੀ ਵੱਟਦੀ ਹੁੰਦੀ ਆ। ਆ ਦੇਖੋ, ਇੱਦਾਂ ਦੀਆਂ ਬਰੀਕ ਬਰੀਕ ਵੱਟਦੇ ਆ ਅਸੀਂ। ਹੁਣ ਇਹਨਾਂ ਨੂੰ ਫਿਰ ਸੁਕਾ ਕੇ ਫਿਰ ਆਪਾਂ ਭੁੰਨ ਲਾਂਗੇ, ਠੀਕ ਹੈ ਜੀ। ਬਾਕੀ ਬਹੁਤ ਸਾਰੀਆਂ ਜਦੋਂ ਵੱਟਾਂਗੇ, ਹਾਲੇ ਸਟਾਰਟ ਕੀਤੀ ਹੈ। ਇਹ ਕਵਿਤਾ ਤੋੜ ਰਹੀ ਸੀ, ਕਵਿਤਾ ਉੱਠ ਕੇ ਚਲੀ ਗਈ, ਉਹਨੇ ਚਾਵਲ ਰੱਖੇ ਹੋਏ ਨੇ ਗੈਸ ਤੇ।
ਤਿੰਨ ਬੰਦੇ ਤੋੜ ਰਹੇ ਆ।
ਤਿੰਨ ਬੰਦੇ ਤੋੜ ਰਹੇ ਆ ਕਿਉਂਕਿ ਟਾਈਮ ਸਾਡੇ ਕੋਲ ਬਹੁਤ ਘੱਟ ਹੈ। ਇਹ ਧੁੱਪ 'ਚ ਸੁਕਾਣੀਆਂ ਵੀ ਨੇ, ਫਿਰ ਭੁੰਨਣੀਆਂ ਨੇ। ਇੱਦਾਂ ਕਰਕੇ ਫਿਰ ਆਪਾਂ ਬਾਬਾ ਜੀ ਦੇ ਮੱਥਾ ਵੀ ਟੇਕਣਾ। ਆਹ ਦੇਖੋ, ਸਾਡੀਆਂ ਸੇਵੀਆਂ ਵੱਟ ਕੇ ਹੋ ਗਈਆਂ ਤਿਆਰ। ਆਹ ਦੇਖੋ, ਥੋੜ੍ਹਾ ਜਿਹਾ ਰਹਿ ਗਿਆ ਆਟਾ ਹੁਣ ਸਾਡਾ। ਹੁਣ ਆਪਾਂ ਤਿੰਨ ਜਣੀਆਂ ਹੋ ਗਈਆਂ ਵਾ, ਹੁਣ ਲਗਾਤਾਰ ਵੱਟੀਆਂ ਜਾਣਗੀਆਂ। ਅਮਰਤ ਵੀ ਵੱਟੇਗੀ, ਅਮਰਤ ਨੂੰ ਵੀ ਆਉਂਦੀਆਂ ਵੈਸੇ ਤਾਂ ਵੱਟਣੀਆਂ। ਹੁਣ ਆਈ ਅਮਰਤ ਜਦੋਂ ਸਾਰੀਆਂ ਵੱਟੀਆਂ ਗਈਆਂ ਸਾਡੀਆਂ।
ਕਿੱਥੇ ਸਾਰੀ ਵੱਟੀ ਗਈ?
ਅਭੀ ਥੋੜ੍ਹਾ ਹੀ ਰਹਿ ਗਿਆ, ਅੱਧੀਆਂ ਤਾਂ ਵੱਟ ਲਈਆਂ ਸੀ।
ਘੰਟਾ ਹੋਰ ਨਹੀਂ ਹੋਰ ਲੱਗਦਾ।
ਕਿੱਥੇ ਲੱਗਦਾ, ਵੇਖ ਲੈ ਕਿੰਨਾ। ਅਸੀਂ ਪੇੜੇ ਵੰਡ ਲੈਣੇ ਹੁਣ ਆਪਣੇ ਆਪ ਨੂੰ।
ਹਾਂ।
ਪਿਛਲੇ ਸਾਲ ਯਾਦ ਨਹੀਂ ਸੀ, ਆਪਾਂ ਵੰਡ ਲੈਂਦੇ ਹੁੰਦੇ ਸੀ, ਹਨਾ? ਮੇਰੀਆਂ ਦੇਖ ਸੇਵੀਆਂ, ਮੇਰੀਆਂ ਵਟਿਆਂ ਵਾਲੀਆਂ। ਅਸੀਂ ਮਤਲਬ ਜਦੋਂ ਮੇਰੀ ਮੰਮੀ ਵੱਟਦੇ ਹੁੰਦੇ ਸੀ ਨਾ ਅਸੀਂ ਵਟਿਆਂ ਵਾਲੀਆਂ ਵੱਟਦੇ, ਰੰਗ ਬਰੰਗੀਆਂ, ਕਲਰ ਪਾ ਪਾ ਕੇ।
ਹਾਂ, ਕਲਰ ਵਾਲੀ ਬਣਾ।
ਹਾਂ, ਪਹਿਲੇ ਐਵੇਂ ਹੀ ਬਣਾਉਂਦੇ ਹੁੰਦੇ ਸੀ ਨਾ ਮਿੱਠੀਆਂ, ਔਰ ਕਲਰ ਵਾਲੀ ਅੱਛੀ ਵੀ ਲੱਗਦੀਆਂ ਸੀਗੀਆਂ। ਇਹ ਵਿਚਾਰੀ ਮੇਰੇ ਵਾਂਗੂ ਇੱਕ ਇੱਕ ਸੇਵੀਂ ਤੋੜਦੀ ਹੈ, ਇਹ ਫੁਰਤੀਲੀ ਹੈ ਬਈ, ਸਾਡੇ ਕੋਲੋਂ ਤਾਂ ਇੱਕ ਇੱਕ ਟੁੱਟਦੀ ਹੈ ਮਸਾਂ। ਆਹ ਤੋੜਦੀ ਹੈ ਜੀ ਫਟਾਫਟ ਇਹ ਫੁਰਤੀ।
ਦੋਸਤੀ ਖਵਾ अब तो रोज थोड़ा ना हो।
ਸੇਵੀਆਂ ਮੈਂ यहाँ दिखा ध्यान से।
ਖੇੜਾ ਨਾ ਹੋ ਗਿਆ।
<laughs> ਤੇ ਲਓ ਗਾਇਸ, ਆ ਦੇਖੋ, ਆਪਾਂ ਸੇਵੀਆਂ ਹੁਣ ਵੱਟ ਲਈਆਂ ਨੇ। ਹੁਣ ਇਹਨਾਂ ਨੂੰ ਨਾ ਆਪਾਂ ਧੁੱਪੇ ਰੱਖ ਦਿੰਨੇ ਆ ਤੇ ਇਹਨਾਂ ਨੂੰ ਬਹੁਤ ਸੁੱਚਮ ਰੱਖਣੀ ਪੈਂਦੀ ਹੈ ਤੇ ਫਿਰ ਇਹਨੂੰ ਢੱਕ ਦਿੰਨੇ ਆ, ਕਿਉਂਕਿ ਇੱਕ ਤੁਹਾਨੂੰ ਪਤਾ ਹੈ ਕੋਈ ਚਿੜੀਆਂ ਜਾਨਵਰ ਫਿਰ ਮੂੰਹ ਮਾਰ ਜਾਂਦੇ ਆ, ਹਨਾ। ਤੇ ਚੁੰਨੀ ਨਾਲ ਢੱਕ ਦਿੰਨੇ ਆ, ਚੰਗੀ ਤਰ੍ਹਾਂ ਸੁੱਕ ਜਾਣਗੀਆਂ। ਫਿਰ ਇਹਨਾਂ ਨੂੰ ਆਪਾਂ ਸ਼ਾਮੀ ਭੁੰਨਾਂਗੇ, ਕਿਉਂਕਿ ਧੁੱਪ ਬਹੁਤ ਜ਼ਿਆਦਾ ਹੋਈ ਪਈ ਹੈ। ਬਾਕੀ ਕਰ ਲੈਂਦੇ ਆ ਘਰ ਦੇ ਛੋਟੇ ਛੋਟੇ ਕੰਮ। ਲਓ ਜੀ, ਸੂਰਜ ਬਹੁਤ ਸਖਤ ਧੁੱਪ ਲੱਗਦੀ ਪਈ ਹੁਣ ਤਾਂ। ਤੇ ਲੋ ਗਾਇਜ਼, ਇਹ ਬਣਾਉਣ ਲੱਗੇ ਸੀ ਆਪਾਂ ਕੋਫਤੇ ਆ ਛੋਟੇ ਜਿਹੇ। ਹੁਣ ਆਪਾਂ ਘੀਆ ਲਈਏ, ਘੀਆ ਦਾ ਨਾ ਹੁਣ ਕੱਦੂਕਸ ਕਰ ਲਾਂਗੇ ਆਪਾਂ ਤੇ ਮਸਾਲਾ ਕਰ ਲੈਂਦੇ ਆ ਤਿਆਰ, ਤੇ ਅੱਜ ਬਣਾਉਂਗੀ ਮੈਂ ਕੋਫਤੇ। ਤੇ ਲਓ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਸਬਜ਼ੀ। ਆ ਦੇਖੋ, ਮੈਂ ਕੜਾਈ ਧਰ ਲਈ ਹੈ, ਕਿਉਂਕਿ ਜਦੋਂ ਆਪਾਂ ਨੂੰ ਫਟਾਫਟ ਕੁਝ ਕਰਨਾ ਹੋਵੇ ਨਾ ਤੇ ਫਿਰ ਆਪਾਂ ਦੋ ਕੜਾਈਆਂ ਧਰ ਕੇ ਹੀ ਸਬਰ ਆਂਦਾ। ਤੇ ਐਤਕੀ ਸਾਡਾ ਆ ਗਿਆ ਸੀਗਾ ਬੇਸਣ ਖੁੱਲਾ, ਜਿਹੜਾ ਆਪਾਂ ਚੱਕੀ ਤੋਂ ਲੈ ਆਉਂਦੇ ਹੁੰਦੇ ਆ ਨਾ, ਇਹ ਤੇ ਖੁੱਲਾ ਲੈ ਆਏ ਸੀਗੇ ਤੇ ਮੈਨੂੰ ਫਿਰ ਵੀ ਵਹਿਮ ਪੈਂਦਾ, ਇਹ ਮੈਂ ਛਾਣ ਕੇ। ਔਰ ਤੇਲ ਸਾਡਾ ਘਰ ਦਾ ਇੰਨਾ ਕੌੜਾ ਹੈ ਨਾ, ਅੱਖਾਂ ਦੇ ਵਿੱਚ ਲੱਗ ਰਿਹਾ ਬਹੁਤ ਜ਼ਿਆਦਾ। ਤੇ ਬਾਕੀ ਕੁਲਵਿੰਦਰ ਕੌਰ ਭੈਣ ਮੈਨੂੰ ਜੁੜੀ ਹੈ ਮੇਰੇ ਨਾਲ, ਬਹੁਤ ਸਾਰਾ thank you, ਬਹੁਤ ਅੱਛਾ ਲੱਗਿਆ। ਉਹਨਾਂ ਨੇ ਕਿਹਾ ਮੈਨੂੰ ਤੁਹਾਡੀ ਵੀਡੀਓ ਬਹੁਤ ਅੱਛੀਆਂ ਲੱਗ ਰਹੀਆਂ। ਕੁਲਵਿੰਦਰ ਸਿਸਟਰ, ਬਹੁਤ ਸਾਰਾ ਧੰਨਵਾਦ ਤੁਹਾਡਾ, ਬਹੁਤ ਅੱਛਾ ਲੱਗਿਆ ਮੈਨੂੰ। ਤੇ ਇੱਧਰ ਆ ਦੇਖ ਲਓ, ਮੈਂ ਕੱਦੂਕਸ ਕਰ ਲਏ ਸੀ। ਆ ਦੇਖੋ ਘੀਆ, ਹੁਣ ਆਪਾਂ ਇਹਨੂੰ ਨਾ ਇੱਦਾਂ ਪਾ ਕੇ ਸਾਰੇ ਘੀਆ ਨੂੰ ਇਹਦੇ ਵਿੱਚ ਹੀ ਬੇਸਣ ਆਪਾਂ ਘੋਲ ਲਾਂਗੇ। ਬਹੁਤ ਲੱਗ ਰਿਹਾ ਅੱਖਾਂ ਦੇ ਵਿੱਚ ਤੇਲ। ਪਤਾ ਨਹੀਂ ਕੀੜੀਆਂ ਕਿੱਥੋਂ ਆ ਗਈਆਂ। ਤੇ ਇੱਧਰ ਸਾਡਾ ਤੇਲ ਦੇਖੋ ਬਿਲਕੁਲ ਗਰਮ ਹੋ ਗਿਆ ਤੇ ਮਸਾਲਾ ਮੈਂ ਗ੍ਰਾਈਂਡ ਕਰ ਲਿਆ ਸੀ। ਮੈਂ ਨਾ ਸਾਰਾ ਕੁਝ ਵਿੱਚ ਹੀ ਗ੍ਰਾਈਂਡ ਕਰ ਲੈਂਦੀ ਹੁੰਦੀ ਆ, ਅਦਰਕ, ਲਸਣ, ਹਰੀਆਂ ਮਿਰਚਾਂ, ਟਮਾਟਰ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਭੁੰਨ ਲੈਂਦੇ ਆ ਮਸਾਲੇ ਨੂੰ। ਉਧਰ ਆਪਾਂ ਬਣਾ ਲੈਂਦੇ ਆ ਕੋਫਤੇ। ਜਦ ਤੱਕ ਮਸਾਲਾ ਭੁੱਜੇਗਾ, ਤਦ ਤੱਕ ਮੇਰੇ ਕੋਫਤੇ ਵੀ ਬਣ ਕੇ ਤਿਆਰ ਹੋ ਜਾਣਗੇ। ਆਪਣਾ ਸਬਜ਼ੀ ਰੋਟੀ ਦਾ ਕੰਮ ਹੋਇਆ ਹੋਵੇ ਨਾ, ਫਿਰ ਸਾਨੂੰ ਟੈਨਸ਼ਨ ਨਹੀਂ ਹੁੰਦੀ ਹੈਗੀ। ਲਓ ਜੀ, ਇੱਧਰ ਮੈਂ ਘੋਲ ਲੈਂਦੀ ਹਾਂ ਬੇਸਣ। ਇਹਦੇ ਵਿੱਚ ਪਾਣੀ ਪਾਉਣ ਦੀ ਸਾਨੂੰ ਬਿਲਕੁਲ ਲੋੜ ਨਹੀਂ ਹੁੰਦੀ। ਥੋੜਾ ਜਿਹਾ ਨਮਕ ਪਾ ਲਓ ਨਾ, ਥੋੜਾ ਠੀਕ ਰਹੇਗਾ।
ਤੇ ਲਓ ਜੀ, ਆ ਦੇਖੋ, ਬੇਸਨ ਆਪਾਂ ਇੱਦਾਂ ਘੋਲ ਲੈਣਾ, ਠੀਕ ਹੈ, ਚੰਗੀ ਤਰ੍ਹਾਂ। ਹੁਣ ਆਪਾਂ ਛੋਟੇ ਛੋਟੇ ਬਣਾ ਲਾਂਗੇ ਆਪਾਂ ਕੋਫਤੇ। ਇੱਦਾਂ ਕਰਕੇ ਆਪਾਂ ਇੱਦਾਂ ਹੀ ਕੋਫਤੇ ਬਣਾ ਲੈਣੇ ਆ, ਫਿਰ ਆਪਾਂ ਬਣਾਵਾਂਗੇ ਕੋਫਤਿਆਂ ਦੀ ਸਬਜ਼ੀ ਜੀ। ਔਰ ਇੱਧਰ ਇੱਕ ਨਿਸ਼ਾਨ ਸਾਨੂੰ ਇੰਨਾ ਤੰਗ ਕਰਦਾ ਨਾ, ਅੱਜ ਟਰੈਕਟਰ ਦਾ ਡੈਕ ਲਾਹ ਰਿਹਾ ਕਿ ਮੈਂ ਕਾਰ ਦੇ ਵਿੱਚ ਟਰੈਕਟਰ ਵਾਲਾ ਡੈਕ ਲਾਣਾ। ਇਹ ਬਹੁਤ ਤੰਗ ਕਰਦਾ ਸਾਨੂੰ। ਮੇਰੇ ਕੱਲ੍ਹ ਦੇ ਨਾ ਇਹੀ ਲੱਗੀ ਜਾ ਰਿਹਾ ਹੱਥ ਤੇ ਗਰਮ ਗਰਮ। ਕੱਲ੍ਹ ਵੀ ਮੇਰੇ ਆ ਲੱਗਿਆ, ਠੀਕ ਨਹੀਂ ਹੋਇਆ।
ਕਿੱਦਾਂ ਚੱਲ ਗਿਆ?
ਜ਼ਖਮ ਹੋਇਆ ਪਿਆ ਕੱਲ੍ਹ ਦਾ। ਗਰਮ ਗਰਮ ਲੱਗ ਗਿਆ ਇੱਦਾਂ ਹੀ ਜਿੱਦਾਂ ਕੜਾਹੀ ਦਾ ਕੋਰਨਰ ਹੈ। ਤੇ ਲਓ ਜੀ, ਇਹਨਾਂ ਨੂੰ ਕਰ ਦਿੰਦੇ ਹਾਂ ਹੁਣ ਆਪਾਂ ਅਲਟ ਪਲਟ, ਕਹਿੰਦੇ ਦਿੰਦੇ ਆ, ਪਲਟੀ ਮਰਵਾ ਦਿੰਦੇ ਇਹਨਾਂ ਨੂੰ। ਥੋੜੇ ਵਧੀਆ ਜਿਹੇ ਸੇਕੇ 'ਚ ਨਾ, ਥੋੜੇ ਮੱਠੇ ਮੱਠੇ ਜਿਹੇ ਕਰੋ ਨਾ, ਤੇ ਫਿਰ ਵਧੀਆ ਜਿਹੇ ਰੜ ਜਾਂਦੇ ਆ। ਤੇ ਕੋਫਤਿਆਂ ਦੀ ਸਬਜ਼ੀ ਤੁਹਾਨੂੰ ਪਤਾ ਬਹੁਤ ਸਵਾਦ ਬਣਦੀ ਏ, ਟੇਸਟੀ ਵੀ ਬਹੁਤ ਬਣਦੀ ਏ। ਤੇ ਇੱਧਰ ਆਪਾਂ ਭੁੰਨ ਲੈਂਦੇ ਹਾਂ ਨਾਲ ਦੀ ਨਾਲ ਮਸਾਲਾ। ਜੇਕਰ ਆਪਾਂ ਇੱਦਾਂ ਇੱਕ ਗੈਸ ਤੇ ਕੋਫਤੇ ਬਣਾ ਲਈਏ ਤੇ ਇੱਕ ਤੇ ਸਬਜ਼ੀ ਬਣਾ ਲਈਏ ਨਾ, ਫਿਰ ਸਾਨੂੰ ਟਾਈਮ ਨਹੀਂ ਲੱਗਦਾ ਹੈਗਾ। ਬਸ ਜੇਕਰ ਆਪਾਂ ਜਲਦੀ ਕੰਮ ਕਰਨਾ ਹੋਵੇ ਤੇ ਇੱਦਾਂ ਹੀ ਹੈ। ਤੇ ਗਰਮੀ ਦੇਖ ਲਓ ਅੱਜ ਫੇਰ ਕਿੰਨੀ ਹੋ ਗਈ। ਤੇ ਭਾਦਾਂ ਦੀ ਗਰਮੀ ਹੁਣ ਇੱਦਾਂ ਹੀ ਹੋਏਗੀ। ਜਨਮਾਸ਼ਟਮੀ ਤੋਂ ਬਾਅਦ ਗਰਮੀ ਬਹੁਤ ਘਟ ਜਾਂਦੀ ਹੈ। ਤੇ ਤਦ ਤੱਕ ਆਪਾਂ ਲਾਉਂਦੇ ਹਾਂ ਤੜਕਾ, ਮੈਂ ਕੋਫਤੇ ਬਣਾ ਲੈਂਦੀ ਹਾਂ, ਠੀਕ ਹੈ ਜੀ। ਤੇ ਲਓ ਜੀ, ਇੱਧਰ ਬਣ ਰਹੇ ਸਾਡੇ ਕੋਫਤੇ। ਤੇ ਆਹ ਦੇਖੋ ਜੀ, ਮੈਂ ਕੋਫਤੇ ਬਣਾ ਲਏ ਕੁਛ, ਤੇ ਕੁਛ ਪਏ ਹੋਏ ਸੀ ਤੇ ਇਹ ਬਣ ਰਹੇ ਆ, ਠੀਕ ਹੈ ਜੀ। ਤੇ ਇੱਧਰ ਭੁੱਜ ਗਿਆ ਦੇਖੋ ਸਾਡਾ ਮਸਾਲਾ। ਸਾਡਾ ਮਸਾਲਾ ਭੁੱਜ ਕੇ ਹੁਣ ਤਿਆਰ ਹੋਣ ਲੱਗ ਗਿਆ ਤੇ ਬਲਕਿ ਥੱਲੇ ਵੀ ਲੱਗਣ ਲੱਗ ਗਿਆ ਸੀ। ਤੇ ਮੈਂ ਇਹਦੇ ਵਿੱਚ ਪਾ ਦਿੰਦੀ ਹੁਣ ਆਪਣੇ ਟੇਸਟ ਅਨੁਸਾਰ ਨਮਕ। ਨਮਕ ਇਹ 'ਚ ਥੋੜ੍ਹਾ ਜਿਹਾ ਮੈਂ ਘੱਟ ਤਾਂ ਪਾਉਂਗੀ ਕਿਉਂਕਿ ਮੈਂ ਕੋਫਤਿਆਂ 'ਚ ਵੀ ਪਾਇਆ ਹੈ ਨਾ। ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਜ਼ਿਆਦਾ ਨਹੀਂ ਪਾਉਂਦੀ ਹੁੰਦੀ। ਤੇ ਥੋੜ੍ਹੀ ਜਿਹੀ ਹਲਦੀ, ਠੀਕ ਹੈ ਜੀ। ਥੋੜ੍ਹੀ ਜਿਹੀ ਪਾ ਦਾਂਗੇ ਇਹਦੇ ਵਿੱਚ ਕਿਚਨ ਕਿੰਗ ਮਸਾਲਾ ਜਿਹਨੂੰ ਕਹਿ ਦਿੰਦੇ ਆ ਨਾ, ਥੋੜ੍ਹਾ ਜਿਹਾ ਪਾ ਦਿੰਦੇ ਆ ਇਹਦੇ ਵਿੱਚ ਆਪਾਂ ਗਰਮ ਮਸਾਲਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਫਿਰ ਪਾਉਂਦੇ ਹਾਂ ਆਪਾਂ ਇਹਦੇ ਵਿੱਚ ਦੇਗੀ ਮਿਰਚ। ਦੇਗੀ ਮਿਰਚ ਦੇ ਨਾਲ ਨਾ ਸਬਜ਼ੀ 'ਚ ਬਹੁਤ ਸੋਹਣੀ ਰੰਗਤ ਜਿਹੀ ਆ ਜਾਂਦੀ ਹੈ। ਲਓ ਜੀ, ਬਾਹਰ ਤਾਂ ਛਿੱਕਾਂ ਵੱਜਣੀਆਂ ਸ਼ੁਰੂ ਹੋ ਗਈਆਂ ਨੇ। ਮਸਾਲੇ ਦੀ ਇੰਨੀ ਖੁਸ਼ਬੂ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ। ਥੱਲੇ ਨਾ ਲੱਗੇ, ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਦੇ ਦੇਵਾਂ ਇਹਦੇ 'ਚ। ਥੱਲੇ ਹੀ ਲੱਗਣ ਲੱਗ ਗਿਆ ਮਸਾਲਾ ਮੇਰਾ। ਤੇ ਨਾ ਕੜਾਹੀ ਵਿਚਾਰੀ ਹਲਕੀ ਵੀ ਹੋ ਗਈ ਸਾਡੀ, ਕਿਉਂਕਿ ਇਹ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ ਪਿੱਤਲ ਦੀ ਕੜਾਹੀ। ਤੇ ਮੈਨੂੰ ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਕਮੈਂਟ ਕਰ ਕਰਕੇ ਕਿ ਇਹਨੂੰ ਕਲੀ ਕਰਵਾ ਲਓ। ਸਿਸਟਰ, ਮੈਨੂੰ ਇੱਕ ਤਾਂ ਕਲੀ ਵਾਲਾ ਨਹੀਂ ਮਿਲ ਰਿਹਾ ਇੱਥੇ ਸਾਡੇ ਯਮੁਨਾ ਨਗਰ ਵਿੱਚ।
ਤੇ ਲਓ ਜੀ, ਇੱਧਰ ਮਸਾਲਾ ਗਿਆ ਭੁੱਜ ਸਾਡਾ। ਤੇ ਹੁਣ ਜਿਵੇਂ ਕਿ ਤੁਹਾਨੂੰ ਮੇਰੀ ਆਦਤ ਦਾ ਪਤਾ ਹੀ ਹੈ ਕਿ ਮੈਂ ਮਸਾਲਾ ਆਪਣੇ ਲਈ ਬਹੁਤ ਹਮੇਸ਼ਾ ਕੱਢਦੀ ਹੁੰਦੀ ਹਾਂ। ਜਿਹੜੀਆਂ ਮੇਰੇ ਨਾਲ ਪੁਰਾਣੀਆਂ ਭੈਣਾਂ ਜੁੜੀਆਂ ਨੇ, ਉਹਨਾਂ ਨੂੰ ਸਭ ਨੂੰ ਪਤਾ ਕਿ ਮੈਂ ਥੋੜ੍ਹਾ ਜਿਹਾ ਮਸਾਲਾ ਆਪਣੇ ਲਈ ਜ਼ਰੂਰ ਕੱਢਦੀ ਹੁੰਦੀ ਹਾਂ। ਮੈਨੂੰ ਵਧੀਆ ਲੱਗਦਾ ਪਰੌਂਠੀ ਜਾਂ ਫੁਲਕੇ ਦੇ ਨਾਲ ਖਾਣਾ, ਠੀਕ ਹੈ ਜੀ। ਹੁਣ ਮਸਾਲਾ ਭੁੱਜ ਗਿਆ, ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਪਾਣੀ। ਪਹਿਲਾਂ ਪਾਣੀ ਪਾ ਕੇ ਨਾ ਚੰਗੀ ਤਰ੍ਹਾਂ ਰਿੱਝ ਜੂਗਾ, ਇਹਨੂੰ ਰਝਾ ਲੈਂਦੇ ਹਾਂ ਪਾਣੀ ਨੂੰ। ਇੱਧਰ ਹੁਣ ਕੱਢ ਲਿਆ ਆਪਾਂ ਕੋਫਤੇ, ਸਾਡੇ ਬਿਲਕੁਲ ਬਣ ਕੇ ਹੋ ਗਏ, ਦੇਖੋ ਜੀ, ਤਿਆਰ। ਹੁਣ ਗੈਸ ਕਰਤਾ ਮੈਂ ਬੰਦ। ਤੇ ਕੁਝ ਕੋਫਤੇ ਮੈਂ ਇਹ ਬਣਾਵਾਂਗੀ, ਕੁਝ ਮਤਲਬ ਕੱਲ੍ਹ ਦੂਸਰੇ ਸਟਾਈਲ ਨਾਲ ਬਣਾਵਾਂਗੀ। ਤੇ ਮੈਂ ਹੁਣ ਕੱਢ ਕੇ ਰੱਖ ਲੈਂਦੀ ਹਾਂ ਇਹਦੇ ਚੋਂ। ਉਹ ਦੇਖੋ, ਥੋੜ੍ਹੇ ਰੜ੍ਹ ਗਏ ਵੈਸੇ, ਪਰ ਰੜੇ ਹੋਏ ਵਧੀਆ ਲੱਗਦੇ ਆ। ਲਓ ਜੀ, ਕੋਫਤੇ ਸਾਡੇ ਬਣ ਕੇ ਹੋ ਗਏ ਤਿਆਰ। ਹੁਣ ਸਾਡਾ ਰੇਝਾ ਆ ਜਾਵੇ ਪਾਣੀ ਨੂੰ, ਫਿਰ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਕੋਫਤੇ, ਠੀਕ ਹੈ ਜੀ। ਫਿਰ ਆਪਾਂ ਦੱਸਦੇ ਹਾਂ ਤੁਹਾਨੂੰ। ਦੇਖੋ, ਪਾਣੀ ਨੂੰ ਪੈ ਗਿਆ ਰੇਝਾ, ਹੁਣ ਆਪਾਂ ਆਪਣੇ ਕੋਫਤੇ ਪਾ ਦਿੰਦੇ ਹਾਂ, ਠੀਕ ਹੈ ਜੀ। ਹੁਣ ਸਾਡੀ ਆਪਣੀ ਕੋਫਤਿਆਂ ਦੀ ਸਬਜ਼ੀ ਬਣ ਕੇ ਹੋ ਜੂਗੀ ਤਿਆਰ। ਚੰਗੀ ਤਰ੍ਹਾਂ ਰਿੱਝ ਜੇ, ਕਿਉਂਕਿ ਨਾ ਇਹਦੇ ਵਿੱਚ ਰਸ ਜੇ ਕੋਫਤਿਆਂ ਦੇ ਵਿੱਚ। ਤੇ ਆਹ ਦੇਖੋ ਜੀ, ਆਪਾਂ ਕੋਫਤੇ ਇਹਦੇ 'ਚ ਸਾਰੇ ਸਿੱਟ ਤੇ ਨੇ, ਪੰਜਾਬੀ ਦੇ ਵਿੱਚ ਕਹਿੰਦੇ ਨੇ ਸਿੱਟ ਤੇ ਨੇ। ਤੇ ਹੁਣ ਕੋਫਤੇ ਬਣ ਜਾਣਗੇ, ਰੇਝਾ ਆ ਜਾਵੇ। ਕੌਣ ਕਿੱਥੋਂ ਵੀਡੀਓ ਦੇਖਦਾ ਹੁੰਦਾ ਤੇ ਪਲੀਜ਼ ਤੁਹਾਡੇ ਅੱਗੇ ਰਿਕਵੈਸਟ ਕਰਦੀ ਹਾਂ, ਜ਼ਰੂਰ ਦੱਸਿਆ ਕਰੋ ਕਿ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਪਏ ਹੋ, ਠੀਕ ਹੈ। ਬਾਕੀ ਸਾਰੀਆਂ ਭੈਣਾਂ ਦਾ ਦਿਲੋਂ ਸ਼ੁਕਰੀਆ, ਭੈਣ ਭਰਾਵਾਂ ਦਾ, ਜੋ ਮੈਨੂੰ ਇੰਨਾ ਸਪੋਰਟ ਕਰਦੇ ਆ, ਪਿਆਰ।
ਲਓ ਜੀ, ਹੁਣ ਕੋਫਤੇ ਸਾਡੇ ਹੋ ਗਏ ਤਿਆਰ। ਬਾਕੀ ਆਪਾਂ ਬਹੁਤ ਸਾਰੇ ਕੰਮ ਕਰ ਲਏ ਤੇ ਤੁਹਾਨੂੰ ਹੁਣ ਕਰਾਨੀ ਹਾਂ ਕਾਨਾ ਜੀ ਦੇ ਦਰਸ਼ਨ। ਸਾਡੇ ਗੁਆਂਢ ਦੇ ਵਿੱਚ ਨਾ ਕਾਨਾ ਜੀ ਰੱਖੇ ਹੋਏ ਨੇ ਤੇ ਉਹ ਬਹੁਤ ਸੋਹਣੇ ਸਜਾਏ ਆ। ਚਲੋ ਦਿਖਾਨੀ ਹਾਂ।
ਤੇ ਲਓ ਜੀ, ਸਾਰਿਆਂ ਨੂੰ ਹੈਪੀ ਜਨਮਾਸ਼ਟਮੀ ਜੀ। ਆ ਸਜਾਏ ਇਹਨਾਂ ਨੇ ਕ੍ਰਿਸ਼ਨ ਜੀ, ਆ ਦੇਖੋ ਕਾਨਾ ਜੀ ਤੇ ਆ ਦੇਖੋ ਗੁਬਾਰੇ ਲਾਏ ਹੋਏ ਨੇ। ਥੋੜ੍ਹਾ ਹਨੇਰਾ ਹੋ ਗਿਆ ਤੇ ਅੱਛੀ ਤਰ੍ਹਾਂ ਚਾਨਣਾ ਨਹੀਂ ਆ ਰਿਹਾ। ਤੇ ਕਾਨਾ ਜੀ ਨੂੰ ਸਾਰੇ ਮੁਬਾਰਕਾਂ ਦਿਓ, ਹੈਪੀ ਬਰਥਡੇ ਕਾਨਾ ਜੀ। ਤੇ ਲੋ ਗਾਇਜ਼, ਆ ਜਨਮਾਸ਼ਟਮੀ ਦਾ ਸਾਡੇ ਘਰ ਪਰੋਸਾ ਆਂਦਾ ਹੁੰਦਾ, ਸਾਡੇ ਜਨਮਾਸ਼ਟਮੀ ਹੁੰਦੀ ਹੈ ਨਾ ਤੇ ਸਾਰੇ ਮਨਾਉਂਦੇ ਆ। ਤੇ ਆ ਦੇਖੋ ਜੀ, ਇਹ ਆਈ ਮਠਿਆਈ ਬਹੁਤ ਸਾਰੀ ਤੇ ਇੱਧਰ ਆਈਆਂ ਪੂਰੀਆਂ, ਆਲੂ ਤੇ ਪ੍ਰਸ਼ਾਦ। ਸਾਰਿਆਂ ਨੂੰ ਹੈਪੀ ਜਨਮਾਸ਼ਟਮੀ, ਠੀਕ ਹੈ ਜੀ। ਸਾਡੇ ਹੋ ਰਹੀਆਂ ਗੁੱਗਾ ਨੌਮੀ ਦੀਆਂ ਤਿਆਰੀਆਂ, ਕੱਲ੍ਹ ਗੁੱਗਾ ਨੌਮੀ ਹੈ।